ਅਸ਼ਵਨੀ ਕੁਮਾਰ ਜੀ, ਸ਼੍ਰੀ ਨਵਦੁਰਗਾ ਵੈਲਫੇਅਰ ਧਰਮਸ਼ਾਲਾ ਸੁਸਾਇਟੀ ਰਜਿਸਟਰ, ਨੀਲਕੰਠ ਮਹਾਦੇਵ ਮੰਦਰ, ਪਿੰਡ ਅੱਟਾ। ਇੱਥੇ ਹੀ ਸਾਡੇ ਆ ਕੇ ਮੰਦਰ ਦੇ ਵਿੱਚ ਚੋਰੀ ਕਰ ਗਏ ਆ, ਜਿੰਦੇ ਭੰਨਤੇ ਆ। ਦੁਰਗਾ ਮਾਈ ਦੇ ਮੰਦਰ ਦੇ ਵਿੱਚ ਨੋਟਾਂ ਦਾ ਹਾਰ ਗਲੇ 'ਚੋਂ ਲਾਹ ਕੇ ਲੈ ਗਏ। ਫਿਰ ਵਿੱਚ ਉਹ ਮੂਹਰੇ ਜਗਰਾਤਾ ਸਾਡੇ 28 ਤਰੀਕ 9ਵੇਂ ਮਹੀਨੇ ਦਾ, ਉਹਦਾ ਸੀਗਾ 35,000 ਰੁਪਇਆ ਪਿਆ, ਉਹ ਚੱਕ ਕੇ ਲੈ ਗਏ। ਫਿਰ ਉਹ ਮਹਾਮਾਈ ਦੀਆਂ ਪੈਰਾਂ ਦੀਆਂ ਪੰਜੇਬਾਂ ਸੀਗੀਆਂ, ਗਲੇ ਦੇ ਸੀਗਾ ਚਾਂਦੀ ਦਾ, ਉਹ ਵੀ ਲੈ ਗਏ ਅੰਦਰੋਂ ਚੱਕ ਕੇ। ਫਿਰ ਗੱਲੇ ਦੇ ਵਿੱਚੋਂ ਨਗਦੀ ਸੀਗੀ, ਉਹ ਵੀ ਕੱਢ ਕੇ ਲੈ ਗਏ। ਉੱਪਰ ਸਾਡੇ ਇੱਕ ਬਣਿਆ ਹੋਇਆ ਗੁੰਮਟ, ਉਹਦੇ ਵਿੱਚੋਂ ਪਿੱਤਲ ਦੇ ਭਾਂਡੇ ਲੈ ਗਏ ਆ। ਸਾਡੇ ਸਟੀਲ ਦੇ ਭਾਂਡੇ, ਕੱਚ ਦੇ ਭਾਂਡੇ ਪਏ ਆ, ਪਿੱਤਲ ਦੇ ਭਾਂਡੇ ਦੇ ਉਹ ਕਹੇ ਦੇ ਹੁੰਦੇ ਆ, ਉਹ ਲੈ ਗਏ ਚੱਕ ਕੇ।
ਕਿੰਨੇ ਕੁ ਵਜੇ ਦੀ ਵਾਰਦਾਤ ਹੈ ਇਹ? ਮੰਦਿਰ ਦੇ ਵਿੱਚ ਕੋਈ ਸੇਵਾਦਾਰ ਜਾਂ ਕੋਈ ਇੱਥੇ?
ਹਾਂਜੀ, ਮੁੰਡਾ ਇੱਕ ਸੌਂਦਾ ਇੱਥੇ, ਰੋਹਿਤ।
ਉਹ ਅੰਦਰ ਹੀ ਸੀਗਾ ਮੰਦਰ?
ਹਾਂਜੀ, ਉਹ ਅੰਦਰ ਕਮਰੇ ਵਿੱਚ ਸੀਗਾ ਆਪਣੇ ਸਾਹਮਣੇ।
ਤੇ ਉਹਨੂੰ ਨਹੀਂ ਪਤਾ ਲੱਗਾ?
ਉਹ ਮੈਂ ਆਇਆ ਸਵੇਰੇ 4:30 ਵਜੇ ਆਉਂਦਾ ਮੈਂ ਰੂਟੀਨ 'ਚ ਆਪਣੇ, ਤੇ ਆ ਕੇ ਮੈਂ ਗੇਟ ਖੜਕਾਇਆ। ਜਿੱਦਾਂ ਇਹ ਰੂਟੀਨ 'ਚ ਗੇਟ ਖੋਲ੍ਹ ਦਿੰਦਾ, ਇਹ ਅੰਦਰੋਂ ਕੁੰਡਾ ਖੋਲ੍ਹਣ ਲੱਗਾ। ਕਹਿੰਦਾ ਇਹਦਾ ਫਿਰ ਮੈਨੂੰ ਫੋਨ ਆਇਆ, ਕਹਿੰਦਾ ਭਾਜੀ ਮੇਰਾ ਬਾਹਰੋਂ ਕੁੰਡਾ ਲਾ ਕੇ ਗਿਆ ਕੋਈ। ਫਿਰ ਮੈਂ ਟੱਪ ਕੇ ਆਇਆ, ਆ ਕੇ ਜਦ ਮੈਂ ਕੁੰਡਾ ਖੋਲ੍ਹਿਆ, ਖੋਲ੍ਹ ਕੇ ਜਦ ਮੰਦਰ ਵੱਲ ਆਇਆ, ਇੱਧਰ ਲਾਈਟਾਂ ਜਗਾਈਆਂ ਤੇ ਇੱਧਰ ਸਾਰਾ ਕੁਛ ਆਹ ਕੀਤਾ ਹੋਇਆ ਸੀ। ਇਹ ਕਹਿੰਦਾ ਮੈਨੂੰ 2 ਵਜੇ ਖੜਕਾ ਜ਼ਰੂਰ ਸੁਣਿਆ, ਮੈਂ ਤਾਕੀ ਤਾਂ ਨਹੀਂ ਦੇਖਿਆ, ਪਰ ਹੈ ਨਹੀਂ ਸੀਗਾ ਕੋਈ ਵੀ। ਤੇ ਮੈਂ ਕਹਿੰਦਾ ਫੇਰ ਸੌਂ ਗਿਆ। ਇਦਾਂ ਹੀ ਉੱਪਰ ਗੁੰਮਟ ਦਾ ਲੋਕ ਤੋੜਿਆ ਹੋਇਆ, ਪਿਛਲੇ ਪਾਸੇ ਵੀ ਕਿਰਾਏਦਾਰ ਰਹਿੰਦੇ ਆ, ਉਹ ਪਿੱਛੇ ਮੰਜੇ ਤੇ ਪਿਆ ਸੀਗਾ, ਉਹ ਵੀ ਫਰਾਟਾ ਚੱਲਦਾ ਸੀਗਾ। ਉਹ ਕਹਿੰਦਾ ਵੀ ਮੈਨੂੰ ਪਤਾ ਨਹੀਂ ਲੱਗਾ ਜਿੰਦਾ, ਉੱਪਰਲਾ ਵੀ ਜਿੰਦਾ ਭੰਨਿਆ ਉਹਨਾਂ ਨੇ। ਹਾਂਜੀ।
ਮਤਲਬ ਭੇਤੀ ਦਾ ਕੰਮ ਲੱਗਦਾ, ਕਿਉਂਕਿ ਉੱਪਰ ਜਾਣ ਨੂੰ ਕੋਈ ਰਸਤਾ ਹੈ ਨਹੀਂਗਾ, ਨਾ ਕਿਸੇ ਨੂੰ ਪਤਾ ਲੱਗਦਾ ਕਿ ਉੱਪਰ ਵੀ ਸਮਾਨ।
ਮੈਨੂੰ ਤਾਂ ਇਹ ਵੀ ਲੱਗਦਾ ਜੀ, ਮੈਂ ਪਿੱਛੇ ਹੀ ਹੈ ਨਾ ਚੋਰ ਫੜਾਏ ਸੀਗੇ। ਸਾਡੇ ਇੱਥੇ ਮੰਦਿਰ ਦੇ ਨਾਲ ਆ, ਸਕੂਲ ਦੇ ਨਾਲ ਇੱਥੇ ਆ ਸੂਰੀਆ ਫੈਕਟਰੀ ਦਾ, ਇਹਨਾਂ ਦੀਆਂ ਪਲੇਟਾਂ ਲਿਆ ਕੇ, ਰੇਲਵੇ ਦਾ ਪਾਰਟਸ ਬਣਦਾ ਨਾ ਉਹਨਾਂ ਦਾ, ਉਹ ਲਿਆ ਕੇ ਉੱਥੇ ਸੱਟਦੇ ਹੁੰਦੇ ਸੀਗੇ। ਮੈਨੂੰ ਇੱਥੇ ਉਹ ਸਾਹਮਣੇ ਬੰਦਿਆਂ ਨੇ ਦੱਸਿਆ ਕਿ ਇੱਥੇ ਕੋਈ ਸੱਟ ਕੇ ਜਾਂਦਾ, ਦੁਪਹਿਰ ਨੂੰ 1 ਵਜੇ ਚੱਕ ਕੇ ਲੈ ਜਾਂਦਾ। ਮੈਂ ਨਿਗਾਹ ਰੱਖੀ, ਰੱਖ ਕੇ ਦੇਖਿਆ ਤਾਂ ਮੈਂ ਮੁੰਡਿਆਂ ਨੂੰ ਪੁੱਛਿਆ, ਮੈਂ ਕਿਹਾ ਇਹ ਕਿਹਦਾ ਹੋਊਗਾ? ਤੇ ਉਹ ਕਹਿੰਦੇ ਵੀ ਇਹ ਸੂਰੀਆਂ ਦੀ ਫੈਕਟਰੀ ਦਾ ਸਮਾਨ। ਮੈਂ ਉੱਥੇ ਜਾ ਕੇ ਸੂਰੀਆਂ ਦੇ ਮਾਲਕ ਨੂੰ ਮਿਲਿਆ, ਮੈਂ ਕਿਹਾ ਇੱਦਾਂ ਇੱਦਾਂ ਵੀ ਉੱਥੇ ਤੁਹਾਡਾ ਸਮਾਨ ਚੋਰੀ ਕਰਕੇ ਜਾਂਦਾ। ਉਹ ਕਹਿੰਦਾ ਠੀਕ ਹੈ ਜੀ, ਕਹਿੰਦਾ ਮੈਂ ਰੰਗੇ ਹੱਥੀਂ ਫੜਨਾ। ਮੈਂ ਕਿਹਾ ਠੀਕ ਹੈ ਜੀ। ਕਹਿੰਦਾ ਕੈਮਰਾ ਲਵਾਉਣਾ ਆਪਾਂ ਉੱਧਰਲੇ ਪਾਸੇ। ਕੈਮਰਾ ਉਹਨੇ ਉੱਥੇ ਲਾਇਆ ਤੇ ਅੰਦਰ ਹੀ ਤਾਰ ਲਿਆ ਕੇ ਇੱਥੇ ਮੰਦਰ ਚ ਲਾਈ ਸੀਗੀ ਉਹਦੀ ਕੈਮਰੇ ਦੀ। ਤੇ ਲਾ ਕੇ ਤੇ ਅਸੀਂ ਜਦੋਂ ਦੇਖਿਆ, ਉਹ ਪਲੇਟਾਂ ਚੱਕ ਕੇ ਇੱਧਰੋਂ ਆਉਂਦਾ ਪਿਆ ਸੀਗਾ, ਆਹ ਸਾਹਮਣੇ ਇੱਧਰ ਢੇਰਾਂ ਦੇ ਕੋਲ, ਤੇ ਇੱਥੇ ਅਸੀਂ ਫੜ ਲਿਆ ਉਹਨੂੰ।
ਕੀ ਪਤਾ ਉਹ ਨਾ ਹੋਵੇ ਬੰਦਾ।
ਤੇ ਹੁਣ ਪੁਲਿਸ ਨੂੰ ਸ਼ਿਕਾਇਤ ਕੀਤੀ?
ਹਾਂਜੀ।
ਆਏ ਸੀ
ਉਹ ਮੌਕਾ ਦੇਖ ਕੇ ਗਏ ਆ, ਹੁਣ ਕਹਿ ਕੇ ਗਏ ਆ ਕਿ ਉੱਥੇ ਆ ਕੇ ਦਰਖਾਸਤ ਦੇ ਦਿਓ।
ਕੋਈ ਬੇਅਦਬੀ ਵਗੈਰਾ ਦਾ ਵੀ ਕੋਈ ਇਦਾਂ ਦਾ ਲੱਗਦਾ ਅੰਦਰ ਕੋਈ?
ਬੇਅਦਬੀ ਦੇਖੋ ਜੀ, ਮਾਂ ਮਾਈ ਦਾ ਬਿਸਤਰ ਤਾਂ ਦੇਖ ਲਓ ਤੁਸੀਂ ਕਿੱਦਾਂ ਕੀਤਾ ਹੋਇਆ। ਗਲੇ ਦੇ ਵਿੱਚੋਂ ਜਿਹੜਾ ਹਾਰ ਲਾ ਕੇ ਲਗਾਏ ਆ, ਉਹ ਬੇਅਦਬੀ ਨਹੀਂ ਤੇ ਕੀ ਆ? ਪੈਰਾਂ ਦੀਆਂ ਪੰਜੇਬਾਂ ਤੱਕ ਉਹ ਗਲੇ ਦੇ ਵਿੱਚੋਂ, ਉਹ ਬੇਅਦਬੀ ਹੋ ਗਈ ਇੱਕ ਕਿਸਮ ਦੀ, ਹੋਰ ਕੀ ਕਹਿ ਸਕਦੇ ਹੋ।
ਜੋਤ ਵਗੈਰਾ ਵੀ ਅੰਦਰ ਕੋਈ?
ਜੋਤ ਵੀ ਹਾਂਜੀ, ਉਹ ਦੇਖੋ ਥਾਲੀ ਦੇ ਵਿੱਚੋਂ, ਉਹ ਬੈੱਡ ਦੇ ਉੱਪਰ ਸੁੱਟੀ ਹੋਈ ਆ, ਘੰਟੀਆਂ ਇੱਧਰ ਪਈਆਂ। ਪਰ ਇੱਕ ਇਹ ਨਹੀਂ ਸਮਝ ਲੱਗਦੀ, ਉਹ ਸਾਹਮਣੇ ਵੀ ਤਾਂਬੇ ਦੀ ਗੜਵੀ ਪਈ ਆ, ਉਹ ਪਿੱਤਲ ਦੀ ਘੰਟੀ ਆ, ਉਹ ਨਹੀਂ ਲਗਾਏ।
ਹੁਣ ਕੀ ਮੰਗ ਕੀ ਕਰਦੇ?
ਮੰਗ ਇਹੀ ਕਰਦੇ ਆ ਜੀ, ਚੋਰਾਂ ਨੂੰ ਫੜਿਆ ਜਾਵੇ, ਹੋਰ ਕੀ ਕਰ ਸਕਦੇ ਜੀ। ਕੇਲ ਪਾਈ ਜਾਵੇ ਇਹਨਾਂ ਦੇ। ਨਾਲੇ ਸਾਡਾ ਮੰਦਰ ਹੀ ਬਿਲਕੁਲ ਥਾਣੇ ਦੀ ਬੈਕ ਸਾਈਡ ਆ।